ਜੀਵਤ ਪਰਮੇਸ਼ਰ ਦੀ ਜੀਵਤ ਹਜ਼ੂਰੀ ਦੇ ਵਿੱਚ ਸਭ ਨੂੰ ਜੈ ਮਸੀਹ ਦੀ। ਆਓ ਅਸੀਂ ਪਵਿੱਤਰ ਬਾਈਬਲ ਦੇ ਪਵਿੱਤਰ ਵਚਨ ਵੱਲ ਜਾਣ ਤੋਂ ਪਹਿਲਾਂ ਆਓ ਅਸੀਂ ਆਪਣੇ ਜੀਵਨਾਂ ਦੇ ਬਾਰੇ ਵਿੱਚ ਗੱਲ ਕਰੀਏ ਕਿ ਸਾਡਾ ਜੋ ਜੀਵਨ ਹੈ, ਅਸੀਂ ਆਪਣੇ ਜੀਵਨ ਨੂੰ ਕਿਵੇਂ ਸੁਰੱਖਿਅਤ ਰੱਖ ਸਕਦੇ ਹਾਂ, ਕਿਵੇਂ ਜੀਵਨਾਂ ਦੇ ਵਿੱਚ ਖੁਸ਼ੀ ਲਿਆ ਸਕਦੇ ਹਾਂ, ਆਨੰਦ ਲਿਆ ਸਕਦੇ ਹਾਂ, ਵੱਡੀ ਪਰਮੇਸ਼ਰ ਦੇ ਵੱਲੋਂ ਜੋ ਅਸ਼ੀਸ਼ ਹੈ ਕਿਵੇਂ ਪਾ ਸਕਦੇ ਹਾਂ। ਤਾਂ ਆਓ ਅਸੀਂ ਪਵਿੱਤਰ ਬਾਈਬਲ ਦੇ ਪਵਿੱਤਰ ਵਚਨ ਵੱਲ ਦੇਖੀਏ। ਕਹਾਵਤਾਂ ਉਨੱਤੀ ਅਧਿਆਏ ਉਸ ਦਾ ਪੱਚੀ ਵਚਨ ਦੱਸਦਾ ਹੈ, ਮਨੁੱਖ ਦਾ ਭੈ ਫਾਹੀ ਲਿਆਉਂਦਾ ਹੈ, ਪਰ ਜਿਹੜਾ ਯਹੋਵਾ ਉੱਤੇ ਭਰੋਸਾ ਰੱਖਦਾ ਹੈ ਉਹ ਸੁੱਖ ਸਾਂਦ ਨਾਲ ਰਹੇਗਾ। ਆਮੀਨ। ਪਰਮੇਸ਼ਰ ਤੇਰੀ ਸਤੁਤੀ ਹੋਵੇ ਇਸ ਵਚਨ ਦੇ ਦੁਆਰਾ। ਅਤੇ ਯੋਏਲ ਤਿੰਨ ਅਧਿਆਏ ਉਸ ਦਾ ਸੋਲਾਂ ਵਚਨ ਦੱਸਦਾ ਹੈ, ਯਹੋਵਾ ਸਿਯੋਨ ਤੋਂ ਗੱਜੇਗਾ ਅਤੇ ਯਰੂਸ਼ਲਮ ਤੋਂ ਆਪਣੀ ਆਵਾਜ਼ ਕੱਢੇਗਾ। ਆਕਾਸ਼ ਅਤੇ ਧਰਤੀ ਕੰਬਣਗੇ, ਪਰ ਯਹੋਵਾ ਆਪਣੀ ਪਰਜਾ ਲਈ ਓਟ ਅਤੇ ਇਸਰਾਏਲੀਆਂ ਲਈ ਗੜ੍ਹ ਹੋਵੇਗਾ। ਆਮੀਨ। ਪਰਮੇਸ਼ਰ ਪ੍ਰਭੂ ਜੋ ਤੈਨੂੰ ਆਪਣਾ ਉਧਾਰਕਰਤਾ ਮੰਨਦੇ ਹਨ ਪਰਮੇਸ਼ਰ, ਹਰ ਇੱਕ ਜੀਵਨ ਦੇ ਵਿੱਚ ਪਰਮੇਸ਼ਰ ਜੋ ਸਾਡੇ ਜੀਵਨ ਹੈ ਪਰਮੇਸ਼ਰ, ਉਹਨਾਂ ਨੂੰ ਸ਼ੁੱਧ ਕਰ ਪਰਮੇਸ਼ਰ, ਇਹਨਾਂ ਪਵਿੱਤਰ ਵਚਨਾਂ ਦੇ ਦੁਆਰਾ ਪਰਮੇਸ਼ਰ ਸੁਰੱਖਿਅਤ ਰੱਖ ਪਰਮੇਸ਼ਰ, ਹਰ ਇੱਕ ਪ੍ਰਾਣ ਨੂੰ, ਹਰ ਇੱਕ ਜੀਵਨ ਨੂੰ ਪਰਮੇਸ਼ਰ ਤੇਰੀ ਪ੍ਰਸਤੁਤੀ ਦੇ ਨਾਲ ਭਰ ਦੇ ਪਰਮੇਸ਼ਰ, ਇਹਨਾਂ ਦੇ ਜੀਵਨਾਂ ਨੂੰ ਪਰਮੇਸ਼ਰ ਜੋ ਤੈਨੂੰ ਆਪਣਾ ਉਧਾਰਕਰਤਾ ਮੰਨਦੇ ਹਨ ਪਰਮੇਸ਼ਰ, ਤੇਰੇ ਵਚਨਾਂ ਦੇ ਉੱਤੇ ਵਿਸ਼ਵਾਸ ਕਰਦੇ ਹਨ ਪਰਮੇਸ਼ਰ, ਤੇਰਾ ਭਰੋਸਾ ਕਰਦੇ ਹਨ ਪਰਮੇਸ਼ਰ, ਉਹ ਉਹਨਾਂ ਨੂੰ ਆਧਾਰ ਉਹਨਾਂ ਦਾ ਉਧਾਰ ਕਰ ਪਰਮੇਸ਼ਰ। ਹਾਲੇਲੂਇਆ। ਪਰਮੇਸ਼ਰ ਅਸੀਂ ਪ੍ਰਾਰਥਨਾ ਕਰਦੇ ਹਾਂ ਪਰਮੇਸ਼ਰ ਉਹਨਾਂ ਲੋਕਾਂ ਦੇ ਲਈ ਪਰਮੇਸ਼ਰ ਜੋ ਤੈਨੂੰ ਪੁਕਾਰ ਰਹੇ ਹਨ ਪਰਮੇਸ਼ਰ, ਇਸ ਸਮੇਂ ਤੇਰੇ ਚਰਨਾਂ ਦੇ ਨਜ਼ਦੀਕ ਹਨ ਪਰਮੇਸ਼ਰ। ਹੇ ਮੇਰੀ ਸਵਰਗੀ ਪਿਤਾ ਪਰਮੇਸ਼ਰ, ਮੇਰੇ ਖੁਦਾ ਬਾਪ ਪਰਮੇਸ਼ਰ, ਆਪਣੀਆਂ ਸੰਤਾਨਾਂ ਨੂੰ, ਆਪਣੇ ਬੱਚਿਆਂ ਦੀ ਪੁਕਾਰ ਨੂੰ ਸੁਣ ਪਰਮੇਸ਼ਰ। ਪਰਮੇਸ਼ਰ ਇਹਨਾਂ ਦੇ ਹਿਰਦਿਆਂ ਦੇ ਵਿੱਚ ਪਰਮੇਸ਼ਰ ਇਹਨਾਂ ਦੀ ਪੁਕਾਰ ਨੂੰ ਸੁਣ ਪਰਮੇਸ਼ਰ, ਇਹਨਾਂ ਦੇ ਹਿਰਦਿਆਂ ਦੇ ਵਿੱਚ ਪਰਮੇਸ਼ਰ, ਇਹਨਾਂ ਦੇ ਜੀਵਨਾਂ ਦੇ ਵਿੱਚ ਪਰਮੇਸ਼ਰ ਇਹਨਾਂ ਨੂੰ ਸ਼ੁੱਧ ਕਰ ਪਰਮੇਸ਼ਰ ਆਪਣੇ ਬਹੁਮੁੱਲੇ ਲਹੂ ਦੇ ਨਾਲ ਪਰਮੇਸ਼ਰ। ਪਰਮੇਸ਼ਰ ਇਹਨਾਂ ਨੂੰ ਨਵਾਂ ਜੀਵਨ ਦੇ ਪਰਮੇਸ਼ਰ। ਪਰਮੇਸ਼ਰ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਪਿਤਾ ਜੋ ਜੋ ਤੁਸੀਂ ਸਵਰਗ ਦੇ ਵਿੱਚ ਵਿਰਾਜਮਾਨ ਹੋ ਪਰਮੇਸ਼ਰ, ਤੇਰੀ ਅਸ਼ੀਸ਼ਾਂ ਦੇ ਨਾਲ ਭਰਦੇ ਪਰਮੇਸ਼ਰ, ਇਹਨਾਂ ਦੇ ਜੀਵਨਾਂ ਨੂੰ ਪਰਮੇਸ਼ਰ ਆਪਣੇ ਹੱਥਾਂ ਦੇ ਵਿੱਚ ਸੁਰੱਖਿਅਤ ਰੱਖ ਪਰਮੇਸ਼ਰ। ਇਹਨਾਂ ਨੂੰ ਲੋਕਾਂ ਨੂੰ ਪਰਮੇਸ਼ਰ ਹਰ ਤਰਫੋਂ ਪਰਮੇਸ਼ਰ ਸੁਰੱਖਿਅਤ ਰੱਖ। ਇਹਨਾਂ ਦੇ ਜੀਵਨਾਂ ਨੂੰ ਤੇਰੀ ਉਪਸਤੁਤੀ ਦੇ ਨਾਲ ਭਰ ਦੇ ਪਰਮੇਸ਼ਰ, ਆਨੰਦ ਦੇ ਨਾਲ ਭਰ ਦੇ ਪਰਮੇਸ਼ਰ। ਤੇਰਾ ਸਵਰਗੀ ਹੱਥ ਇਹਨਾਂ ਲੋਕਾਂ ਦੇ ਉੱਤੇ, ਇਹਨਾਂ ਪਰਿਵਾਰਾਂ ਦੇ ਉੱਤੇ ਪਰਮੇਸ਼ਰ ਬਣਿਆ ਰਵੇ। ਪਰਮੇਸ਼ਰ, ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ।